ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਚਾਲ ਆ? ਠੀਕ ਠਾਕ ਆ? ਅਸੀਂ ਚੱਲੇ ਸੀ ਗੜਸ਼ੰਕਰ ਨੂੰ ਕੁਛ ਖਾਣ ਪੀਣ ਤੇ ਆ ਰਾਤੀ ਗਏ ਸੀਗੇ ਕਿਤੇ ਘੁੰਮਣ ਮੋਟਰਸਾਇਕਲ ਤੇ, ਤਾਂ ਤੇਲ ਹੀ ਨਹੀਂ ਪਵਾਇਆ ਨਹੀਂ ਤੇ ਰਹੇ ਅਸੀਂ ਭੁਲੇਖੇ 'ਚ ਤੇ ਹੁਣ ਮੁੱਕ ਗਿਆ ਤੇਲ। ਆ ਦੇਖੋ, ਆਪਾਂ ਤਾਂ ਪਿੱਛੇ ਮਜ਼ੇ ਨਾਲ ਬੈਠੇ ਆ। ਆ ਸਾਡੇ ਉਸਤਾਦ ਜੀ ਹੁਣੀ ਲੱਗੇ ਹੋ ਆ ਮੂਹਰੇ ਤੋਰਨ ਮੋਟਰਸਾਇਕਲ ਨੂੰ ਪੈਰ ਦੇ ਨਾਲ। ਕੋਈ ਗੱਲ ਨਹੀਂ, ਤੋਰੀ ਜਾਣ ਦੋ। ਆਪਾਂ ਬੈਠੇ ਆ, ਆਪਾਂ ਨੂੰ ਪੂਰੇ ਨਜ਼ਾਰੇ ਆ। ਅਸੀਂ ਇਹੀ ਬੈਠੇ, ਮੈਂ ਤਾਂ ਇੱਥੇ ਬੈਠਾ ਵੀ ਮੋਟਰਸਾਇਕਲ ਚੱਲਦਾ ਆ ਇਸ ਵੇਲੇ। ਸਾਨੂੰ ਨਹੀਂ ਪਤਾ ਤੇਲ ਮੁੱਕਿਆ ਆ, ਸਾਨੂੰ ਨਹੀਂ ਪਤਾ ਮੋਟਰਸਾਇਕਲ ਖੜਾ ਆ। ਅਸੀਂ ਤਾਂ ਪਿੱਛੇ ਬੈਠੇ ਆਰਾਮ ਨਾਲ ਝੂਟੇ ਮਾਟੇ ਲਈ ਜਾਂਦੇ ਆ। ਲਓ ਜੀ, ਲਾਓ ਧੱਕਾ। ਆ ਆ ਗਿਆ ਪੰਪ।
ਪਿੱਛੇ ਦੇਖ।
ਤੇਲ ਮੁੱਕ ਗਿਆ। ਪਿੱਛੇ ਕੋਈ ਨਹੀਂ ਆਂਦਾ, ਕੋਈ ਗੱਲ ਨਹੀਂ, ਜੇ ਕੁਛ ਆਂਦਾ ਵੀ ਹੋਏ ਤਾਂ ਉਹਨੇ ਆਪੇ ਨਵਾਂ ਸ਼ਹਿਰ ਪਹੁੰਚਾ ਦੇਣੇ। ਚਲੋ ਜੀ, ਆਂਦੇ ਆਪਾਂ ਨਹੀਂ, ਮੈਂ ਤਾਂ ਇਹਨੂੰ ਪਹਿਲਾਂ ਕਹਿ ਤਾ ਵੀ ਮੈਂ ਉਤਰਨਾ ਨਹੀਂ। ਆ ਲੋ, ਆਂਦੇ ਆਪਾਂ ਪਿੱਛੇ ਬੈਠੇ ਆ ਤੇ ਤੋਰ ਕੇ ਹੁਣ ਤੁਰੇ ਆ ਪੰਪਾਂ ਨੂੰ। ਲੋ ਜੀ, ਇਹ ਆ ਲੋ, ਇਹ ਵੀ ਬਹਿ ਗਿਆ। ਆਪਾਂ ਤਾਂ ਉਤਰੇ ਹੀ ਨਹੀਂ, ਅਸੀਂ ਉਤਰਨ ਵਾਲੇ ਪੰਮਿਆਂ 'ਚ ਹੈ ਹੀ ਨਹੀਂ ਹੈਗੇ। ਆਪੇ ਲੱਗਾ ਲੈ ਕੇ ਜਾ ਕੇ ਜਾਊਂਗਾ ਜਿੱਥੇ ਲੈ ਕੇ ਜਾਂਦਾ। ਚੱਲ ਤਾਂ ਸੀ। ਪਾ ਤੇਲ ਹੁਣ ਪੁੱਤ, ਪਵਾ ਤੇਲ। ਚੱਲ ਚੱਲ ਚੱਲ। ਲੋ ਜੀ, ਖੋਲ ਪਾ। ਕਿੰਨਾ ਪਾਣਾ?
200 ਦਾ।
ਭਾਜੀ ਪਾਇਓ ਭਾਈ, 200 ਦਾ ਪਾਇਓ ਬਿਨਾਂ ਪਾਵਰ ਤੋਂ। ਹਾਂਜੀ, ਅੱਗੇ ਵਾਸਤੇ ਕਿਤੇ ਘੁੰਮਣ ਜਾਣਾ ਤਾਂ ਸਪੈਸ਼ਲੀ ਤੇਲ ਵਿੱਚ ਹੋਣਾ ਚਾਹੀਦਾ, ਚਾਹੀਦਾ ਹੈ ਨਾ? ਨਹੀਂ ਤਾਂ
ਪਵਾਇਆ ਸੀ ਮੈਂ 220 ਰੁਪਏ ਦਾ ਜੀ, ਇਹ ਪਤਾ ਨਹੀਂ ਕਿੱਥੇ ਮੋਟਰਸਾਈਕਲ ਘੁਮਾਈ ਗਿਆ।
ਹਾਂ, 220 ਰੁਪਏ ਦਾ ਇਹਨੇ ਪਾਇਆ ਸੀ। ਮੂੰਹ ਦੇਖਿਓ ਇਹਦਾ ਮਾੜਾ ਜਿਹਾ 220 ਵਾਲਾ।
ਆਹ 200 ਦਾ ਪਵਾਇਆ, 220 ਦਾ ਤੇਲ। ਇਹ ਨਹੀਂ।
ਕੋਈ ਨਹੀਂ।
ਕੱਲ ਟਿਕਿਆ ਮੋਟਰਸਾਈਕਲ ਤੋਂ, ਅੱਜ ਫੇਰ 200 ਦਾ।
ਕੋਈ ਗੱਲ ਨਹੀਂ। ਇਹ ਜੁਰਮਾਨਾ ਰੱਖਿਆ ਵੀ ਜਿਹਨੇ ਤੇਲ ਘੱਟ ਪਵਾਇਆ ਜਾਂ ਜਿਹਦੇ ਹੱਥ 'ਚੋਂ ਤੇਲ ਮੁੱਕਿਆ, ਉਹਨੇ ਕੁਝ ਖਿਲਾਣਾ ਆ। ਅੱਜ ਇਹਦੇ ਸਿਰ ਪਾਰਟੀ ਵੀ ਹੋ ਗਈ ਨਾਲ ਦੀ ਨਾਲ।
ਇਹਦੇ ਸਿਰ ਕੋਈ ਨਹੀਂ ਜੀ ਪਾਰਟੀ।
ਹੁਣ ਇਹ ਕਹਿੰਦਾ ਅੱਜ ਕੀ ਚੱਲਣਾ?
ਪਾਰਟੀ ਆਵਨੇ ਯਾਰ, ਚੋਆ ਚਾਪ ਦੀ।
ਪਤਾ ਨਹੀਂ, ਕਹਿੰਦਾ ਕੁਛ ਚਲਾਣਾ ਅੱਜ, ਖਾਣਾ ਕੁਛ। ਹੁਣ ਇੱਦਾਂ ਦਾ ਪਤਾ ਨਹੀਂ ਭਾਊ ਕੀ ਖਾਣਾ, ਇਹਦਾ ਜਾ ਕੇ ਪਤਾ ਲੱਗੂ ਕੀ ਖਿਲਾਂਦਾ ਉੱਥੇ। ਗੜਸ਼ੰਕਰ ਪਹੁੰਚਣ ਵਾਲੇ ਹੀ ਆ ਹੁਣ ਬਸ, ਪੰਪ ਤੋਂ ਤੁਰ ਪਏ ਆ ਅਸੀਂ। ਠੀਕ ਆ ਜੀ, ਦੇਖ ਕੇ ਸੜਕ ਕ੍ਰੋਸ ਕਰੀਂ ਸੱਜਣਾ। ਅਭੀ ਭੁੱਖ ਬੜੀ ਲੱਗੀ ਓ ਆ, ਛੇਤੀ ਕਰ, ਨਹੀਂ ਤਾਂ ਤੇਰੇ ਮੈਂ ਦੰਦੀ ਵੱਢ ਕੇ ਤੈਨੂੰ ਹੀ ਖਾ ਜਾਣਾ, ਫੇਰ ਨਾ ਮੈਨੂੰ ਕਹੀਂ। ਲੈ ਜਾ ਤੇਜ਼ ਜਰਾ ਮੋਟਰਸਾਈਕਲ। ਹਟ ਜਾ, ਤੈਨੂੰ ਹੀ ਖਾ ਜਾਣਾ। ਚੱਲ ਚੱਲ ਚੱਲ, ਲੈ ਜਾ ਜਰਾ ਤੇਜ਼। ਆਹ ਦੇਖੋ ਜਿਹੜਾ ਬੈਠਣ ਦਾ ਇੱਥੇ ਮੋਟਰਸਾਈਕਲ ਤੇ। ਇਹ ਐਦੇ ਸੱਟਾਂ ਲੱਗਦੀ ਆ। ਚੱਲ। ਵੇਖੋ ਜੀ, ਆ ਆ ਗਿਆ ਸਾਡਾ ਗੜਸ਼ੰਕਰ। ਅਭੀ ਗਾਣਾ ਗਾਣ ਲੱਗਿਆ ਵੀ ਕਿਹੜਾ? ਕਹਿੰਦਾ, ਪਹਿਲਾਂ ਤਾਂ ਤੂੰ ਦਿਲ ਸਾਡਾ ਉਸ ਵੇਲੇ ਤੋੜਿਆ। ਅੱਗੇ ਕਿੱਦਾਂ?
ਕੀ ਕਹਿੰਦਾ? ਕਹਿੰਦਾ ਜਦੋਂ ਨੀ ਤੂੰ ਖਾਧਾ ਹੋਇਆ ਭੱਲਾ ਸਾਡਾ ਮੋੜਿਆ। ਏਦਾਂ ਹੀ ਕਿ ਛੱਲਾ? ਮੂਹਰੇ ਪੁਲਿਸ ਵੀ ਜਾਂਦੀ ਤੁਰੀ, ਉਹ ਉਹਨੇ ਰਹਿਣ ਦੇਣਾ ਸਾਨੂੰ, ਫੜ ਕੇ ਦੇ ਦੇਣਾ, ਕਰ ਦੇਣਾ ਕੱਲਾ ਕੱਲਾ। ਦੋ ਜਣਿਆਂ ਤੋਂ ਪਿੱਛੇ ਹੀ ਰੋਕ ਲਾ ਇੱਥੇ ਹੀ।
ਡੰਡਾ ਵੀ ਕੋਲ ਵਾ ਉਹਨਾਂ ਦੇ।
ਡੰਡਾ ਵੀ ਕੋਲ ਆ, ਬੱਕੀ ਆ ਜੇ ਬਹਿਣੇ। ਇਹ ਨਾਕਾ ਬਹੁਤ ਭਾਰਾ ਲੱਗਦਾ 2-3 ਦਿਨ ਤੋਂ ਇੱਥੇ। ਲੰਘ ਲੈਂਦੇ ਆ, ਆਪਣਾ ਉੱਥੇ ਤੱਕ ਸਟੇਡੀਅਮ ਆ ਜਾਣਾ। ਜਿੱਦੇ ਪੁਲਿਸ ਆਈ ਨਾਲੇ ਦੁਕਾਨ 'ਚ ਮੋਟਰਸਾਈਕਲ, ਓਕੇ। ਅਸੀਂ ਮੂਹਰੇ ਨਹੀਂ ਹੋਣਾ ਉਹਨਾਂ ਦੇ ਬਸ। ਉਹ ਜਾਂਦੇ ਤੁਰੇ। ਨਾਨਕੇ ਆਏ ਆ, ਕੀ ਕੁਛ ਲਿਆਏ ਆ ਜੀ, ਡੰਡੇ ਲੈ ਕੇ ਆਏ ਆ। ਨਾਨਕੇ ਆਏ ਆ ਜੀ, ਡੰਡੇ ਲੈ ਕੇ ਆਏ ਆ। ਲੈ ਵੀ ਅਸੀਂ ਪਹੁੰਚ ਗਏ ਚਾਪ ਵਾਲੇ ਭਾਈ ਤੋਂ, ਹੁਣ ਉਹਦੀ ਛਕਾਂਗੇ ਚਾਪ। ਚੱਕ। ਲਓ ਜੀ। ਅਭੀ ਕੀ ਛਕੂੰਗਾ ਫੇ? ਭਾਜੀ ਕਿੱਦਾਂ ਹਾਲ ਜੀ? ਭਾਈ ਚਾਪ ਬਣਾ ਦਿਓ। ਮੈਨਿਊ ਕਿੱਧਰ ਲਾਤਾ ਭਾਜੀ? ਕਾਹਦੇ? ਲਓ ਜੀ ਚਾਪ। ਅਭੀ ਕਿਹੜੀ ਕਿਹੜੀ ਖਾਣੀ ਦੱਸ ਫਿਰ ਭਾਜੀ ਨੂੰ।
ਕਿਹੜੀ ਖਾਣੀ ਦੱਸ।
ਇੱਕ ਤਾਂ ਲੈਣੀ ਭਾਜੀ ਅਸੀਂ ਦੂਜੀ ਮਸਾਲਾ ਚਾਪ, ਇੱਕ ਤੰਦੂਰੀ ਕਰ ਦਿਓ ਭਾਜੀ, ਇੱਕ ਮਸਾਲਾ ਚਾਪ ਹੋ ਗਈ।
ਹਾਫ ਨਹੀਂ, ਫੁੱਲ? ਹਾਫ ਹਾਫ।
ਤੇ ਇੱਕ ਮਲਾਈ ਚਾਪ ਕਰ ਦਿਓ।
ਇਹ ਵੀ ਕਰ ਦੇ ਇੱਕ ਹਾਫ।
ਨਹੀਂ, ਮਲਾਈ ਚਾਪ ਨਹੀਂ, ਮਲਾਈ ਚਾਪ ਹੀ ਕਰ ਦਿਓ। ਇੱਕ ਹੋ ਗਈ ਮਲਾਈ ਚਾਪ। ਓਕੇ ਭਾਜੀ।
ਕਰਦੇ ਭਾਜੀ ਫੇਰ ਵਧੀਆ ਹੀ ਆ।
ਭਾਜੀ, ਮੇਰਾ ਭਰਾ ਨਾ, ਮੇਰਾ ਕਰਾਰੀਆ ਜਿਹਾ ਕਰ ਦੇ। ਓਕੇ ਜਿਹਾ ਕੰਮ ਹੈ, ਵਧੀਆ ਜਿਹਾ ਬਣਾ ਦੇ ਜਰਾ ਖਾਈਏ ਫੇਰ। ਕਿੰਨੇ ਦਿਨਾਂ ਬਾਅਦ ਆਏ ਅੱਜ ਤੇਰੇ ਕੋਲ, ਗਏ ਹੋ ਸੀ ਅਸੀਂ ਕਿਤੇ।
ਭਾਜੀ ਫੜ ਕੇ ਰੱਖ, ਸੀਖਾਂ ਆਈਆਂ, ਇਹ ਤਾਂ ਕੱਚੀ ਖਾਣ ਨੂੰ ਫਿਰਦਾ। ਐਨੀ ਭੁੱਖ ਲੱਗੀ ਹੋਈ ਇਹਨੂੰ। ਅਮਨੇ ਭਾਜੀ ਬਣ ਲੈਂਦੇ ਉਹਨੂੰ, ਆਪਾਂ ਹੀ ਖਾਣੀ, ਹੋਰ ਨਹੀਂ ਕਿਸੇ ਨੇ ਖਾਣੀ।
ਕੱਚੀ ਵੀ ਸਵਾਦ ਆ।
ਹੈਂ?
ਲੈ ਵੀ ਚਾਪ ਹੋਈ ਓ ਰੈਡੀ।
ਕੋਈ ਨਹੀਂ।
ਭਾਈ ਨੇ ਆ ਵੀ ਗਰਮ ਕਰਨਾ ਹੁਣ। ਲੋ ਦਾ ਜੀ, ਉਧਰ ਭਾਈ ਹੁਣੀ ਪਰੋ ਰਹੇ ਆ, ਜਿੱਦਾਂ ਸੂਈ 'ਚ ਧਾਗਾ ਪਰੋ ਰਹੇ ਹੁੰਦੇ ਆ, ਉਹ ਦੇਖੋ ਲੈ। ਚੱਕ। ਮਣਕੇ ਪਾ ਰਹੇ ਆ। ਆ ਲਾਇਆ ਬਾਰਬੀਕਿਊ।
ਹੋ ਜਾਓ ਤਿਆਰ ਜੀ।
ਹਮਲਾ।
ਇੱਥੇ ਕਰਦੇ ਹਮਲਾ ਭਾਜੀ।
ਹਮਲਾ। ਹਮਲਾ।
ਹਲੇ
ਆਹ ਦੇਖੋ ਸੋਆ ਚਾਪ।
ਓਏ, ਢਿੱਡ ਨਿਕਲਦਾ ਖਾ ਖਾ ਕੇ। ਸੋਆ ਚਾਪ।
ਪਨੀਰ ਟਿੱਕਾ।
ਪਨੀਰ ਟਿੱਕਾ। ਆ ਗਈ ਮਸਾਲਾ ਚਾਪ। ਵਾਹ ਜੀ ਵਾਹ। ਆ ਭਾਜੀ, ਗ੍ਰੀਨ ਚਟਣੀ ਥੋੜ੍ਹੀ ਜਿਹੀ ਹੋਰ ਪਾ ਜਿਓ। ਗ੍ਰੀਨ ਚਟਣੀ ਥੋੜ੍ਹੀ ਜਿਹੀ ਹੋਰ। ਵਾਹ ਜੀ ਵਾਹ। ਆਇਓ, ਖਾਓ ਚਾਪ। ਵੀ ਹੁਣ ਆ ਗਈ ਮਸਾਲਾ ਚਾਪ। ਹਾਂ ਬਈ, ਵੀ ਹੁਣ ਧਾਵਾ ਬੋਲਿਆ ਪਿਆ, ਇਹ ਨਹੀਂ ਹਟਦਾ ਖਾਣ ਤੋਂ ਅੱਜ। ਅਭੀ ਫੋਨ ਆ ਗਿਆ, ਇਹ ਦੇਖਿਓ, ਫੋਨ ਦੇਖਿਓ ਇਹਦਾ। ਓ ਚੱਕ।
ਹੈਲੋ। ਹੈਲੋ।
ਇੰਦਰ ਦੇਵਤਾ ਦਾ ਫੋਨ ਆ ਗਿਆ, ਉੱਪਰੋਂ ਪੁੱਛਦਾ ਮੀਂਹ ਪਾ ਦਈਏ ਕਿ ਰਹਿਣ ਦਈਏ।
ਹਾਂਜੀ,
ਇੰਦਰ ਦੇਵਤਾ ਮੀਂਹ ਪਾਉਂਦਾ ਕਿ ਹਵਾ? ਹਵਾ ਸੱਚ, ਹਵਾ ਚਲਾ ਦਈਏ ਹਨੇਰੀ ਕਿ ਨਹੀਂ?
ਕਿਆ ਹੋਇਆ? ਉਹਨਾਂ ਦਾ ਕੰਮ ਹੋ ਗਿਆ ਜਿਹੜਾ ਸੀਗਾ।
ਤੇ ਚੱਲ ਬਈ, ਇਹ ਲਾ ਲਈ ਚਟਣੀ। ਆ ਕੇਚੂ, ਕੇਚੂ ਦੇ ਨਾਂ ਦਾ, ਕੇਚੂ ਦੇ ਨਾਂ ਦਾ, ਨਿਤਿਨ ਦੇ ਨਾਂ ਦਾ, ਸਾਡੇ ਪਿੰਡ ਦੀ ਪੰਚਾਇਤ ਦੇ ਨਾਂ ਦਾ।
ਲਓ ਜੀ, ਹੁਣ ਆ ਗਈ ਮਸਾਲਾ ਚਾਪ। ਲੰਬ ਕੱਢੀ ਪਈ ਚਾਪ ਦੀਆਂ, ਚਿਕੜ ਭੁੰਡੀਆਂ ਕੱਢੀਆਂ ਪਈਆਂ। ਚੱਕ।
ਅੱਜ ਇਹ ਕਰ ਜਾਣਾ ਮਹੀਨੇ ਦਾ ਕੋਟਾ ਪੂਰਾ।
ਆ
ਲਾਲੋ ਲਾਲ।
ਚੱਲ।
ਆ ਬਸ ਕਰ ਹੁਣ, ਸਾਫੇ ਕਰ ਜੂ। ਬਸ ਕਰ ਯਾਰ, ਘੰਟਾ ਹੋ ਗਿਆ ਲੱਗੇ ਨੂੰ। ਲੈ ਬਈ, ਚਾਪ ਚੂਪ ਖਾ ਕੇ ਅੱਗੇ ਨਿਕਲ ਗਏ ਉੱਥੋਂ ਤੇ ਹੁਣ ਗੜਸ਼ੰਕਰ ਥੋੜ੍ਹਾ ਜਿਹਾ ਘੁੰਮ ਲਈਏ। ਲੈ ਬਈ, ਹੁਣ ਅਸੀਂ ਚੱਲੀਏ ਵੀ ਉੱਧਰ ਚੱਲ।
ਇੱਥੇ ਚਲੀਏ ਸਮਾਰਟ ਪੁਆਇੰਟ।
ਸਮਾਰਟ ਪੁਆਇੰਟ, ਹਾਂ ਚੱਲ ਅੰਦਰ ਕੁਛ ਦੇਖੀਏ ਕੀ ਆ, ਕੋਕ ਕੂਕ ਪੀ ਲਈਏ ਲੈ ਕੇ। ਭਾਜੀ ਰੋਕ ਕੇ ਲੰਘ ਲੈਣ ਦਿਓ ਭਾਜੀ। ਭਾਜੀ ਰੋਕ ਕੇ, ਇਹਨੂੰ ਘੱਟ ਵੱਧੇ ਜਾਂਦਾ ਟ੍ਰੈਫਿਕ ਵਾਲਿਓ। ਚੱਲ ਬਈ, ਆ ਲੈ ਬਈ ਅਸੀਂ ਪਹੁੰਚ ਗਏ। ਚੱਕ ਉਹ ਬੱਸ ਐਡੀ ਦੂਰ। ਟੋਫੀਆਂ ਲੈਣੀ?
ਲੈ ਵੀ ਲੈ, ਕੋਈ ਉੱਧਰ ਘੁੰਮੀ ਜਾਂਦਾ।
ਟੋਫੀਆਂ ਲੈਣੀਆਂ, ਕੋਕ ਲੈਣਾ, ਆ ਜਾ ਬਸ ਉੱਥੇ। ਚੱਲ ਬੰਦ ਕਰ ਦੇ। ਲਓ ਜੀ, ਕੋਕ ਲੈਣਾ ਵੀ, ਕੋਕ ਹੈਗਾ ਦੇਖ ਲਾ।
ਅਮਰੂਦ ਬੜੇ ਲੁਕੋ ਲੁਕੋ ਕੇ ਰੱਖੇ ਹੋਏ ਆ। ਕਿਆ ਅਮਰੂਦਾਂ ਨੂੰ ਠੰਡ ਲੱਗਦੀ? ਹੁਣ ਲੈ ਲਿਆ ਜੀ ਠੰਡਾ।
90 ਹੋ ਗਏ ਭਾਜੀ। 90? ਫੋਨ ਨੰਬਰ ਬੋਲਿਓ ਭਾਜੀ।
ਚਲੀਏ ਜੀ।
ਉਹ ਜਾਣਾ ਹੀ ਪੈਣਾ ਭਰਾਵਾ ਇੱਕ ਦਿਨ।
ਹਾਂ, ਚੱਕੋ ਬਿੱਲ। ਭਾਜੀ, ਬਿੱਲ ਤਾਂ ਰਹਿਣੇ ਦੇ, 90 ਰੁਪਏ ਦਾ ਸਮਾਨ ਲਿਆ।
ਜੀ, ਸਤਿ ਸ੍ਰੀ ਅਕਾਲ ਦੋਸਤੋ, ਜੇ ਤੁਹਾਨੂੰ ਅੱਜ ਦੀ ਸਾਡੀ ਵੀਡੀਓ ਵਧੀਆ ਲੱਗੀ ਹੋ ਤੇ ਲਾਈਕ ਕਮੈਂਟ ਜ਼ਰੂਰ ਕਰਨਾ, ਸ਼ੇਅਰ ਕਰਨਾ ਆਪਣੇ ਦੋਸਤਾਂ ਨਾਲ। ਸਤਿ ਸ੍ਰੀ ਅਕਾਲ ਦੋਸਤੋ, ਖਾ ਲਓ ਮਾਰਕੀਟ ਬਿਲਕੁਲ। ਹਾਂ, ਵਾਹ ਜੀ ਵਾਹ।
ਤੇ ਹੁਣ ਲੱਗੇ ਆ ਮੁੰਡੇ ਸਪਰਾਈਟ ਪੀਣ।
ਵਾਹ ਜੀ ਵਾਹ, ਸਪਰਾਈਟ ਠੰਡਾ ਠੰਡਾ, ਕੂਲ ਕੂਲ।
ਐਨੀ ਠੰਡ ਆ ਤੇ ਇਹਨੂੰ ਠੰਡ ਦੇ ਵਿੱਚ ਠੰਡਾ ਸਪਰਾਈਟ ਚਾਹੀਦਾ।
ਭਾਜੀ ਖਾ ਲਓ।
ਜਿਹੜਾ ਨਿਕਲ ਲਿਆ।
ਅਭੀ ਭਾਜੀ ਖਾ ਲਓ ਆਹ।
ਕਰੀਮੇ ਖਾਣੀ ਸੀ।
ਖਾ ਲਾ।
ਖਾ ਲਾ, ਵੀ ਸਿੱਟਣੇ ਵੀ ਹੈਗੇ ਹੀ ਆ। ਵਾਹ ਜੀ ਵਾਹ।
ਇਹਨਾਂ ਨਾਲ ਮੁੜ ਕੇ ਆ ਕੇ ਗੱਲ ਕਰਦਾ। ਆਉਣੇ ਭਾਜੀ, ਆਹ ਲੈ ਫੜ, ਤੂੰ ਤੁਰ ਕੇ ਆ ਜੀ।
ਦੋਸਤੋ, ਸਤਿ ਸ੍ਰੀ ਅਕਾਲ।
ਆ ਲੈ, ਤੂੰ ਮੇਰੇ ਪਿੱਛੇ ਪਿੱਛੇ ਤੁਰ ਕੇ ਆ ਜੀ। ਆ ਤੈਨੂੰ ਸਲਾਮੀ ਦੇ ਦਿੱਤੀ।
ਸਲਾਮੀ, ਸਲਾਮੀ ਲਾ ਤੀ ਆਂਦੇ ਨੂੰ ਸਲਾਮੀ। ਉਹ ਵੀ ਇਹ ਇੱਕ ਜਿੱਥੋਂ ਕੱਢੇ ਸੀ ਨਾ, ਉੱਤੇ ਰੱਖ ਕੇ ਆ ਜਾ ਕੇ।
ਆ ਜੁੱਤੀ ਵੀ ਹੈ ਤੇਰੀ।
ਆ ਲੈ ਫੜ।
ਭਾਜੀ, ਮੈਨੂੰ ਪਤਾ ਨਹੀਂ ਕਿੱਥੋਂ ਕੱਢੇ ਸੀ।